ਹਾਂਜੀ, ਪਿੰਡ ਬੰਗੀ ਰੁਘੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ, ਜੋ ਕਿ ਅੱਜ ਨੌਜਵਾਨਾਂ ਵੱਲੋਂ ਦਰਖਤ ਲਾਏ ਜਾ ਰਹੇ ਨੇ।
ਸਾਡੇ ਪਿੰਡ ਦੇ ਬਾਲੇ ਦਾਨੀ ਆ ਜੀ।
ਇਹ ਦਰਖਤ ਲਾ ਰਹੇ ਨੇ ਜੀ। ਇਹ ਟੋਏ ਪੱਟਣ ਵਾਲਾ ਟਰੈਕਟਰ ਮਗਰ ਲਾਇਆ ਜੀ ਭੁੱਲਰ ਸਾਹਿਬ ਨੇ, ਜੋ ਮੈਂਬਰ ਭੁੱਲਰ ਸਾਹਿਬ ਆ।
ਉਹ ਮੈਂ- ਮੈਨੂੰ ਮੈਂਬਰ ਵੀ ਬਣਾਈ ਜਾਂਦਾ ਏ।
ਇਹ ਦੇਖੋ ਜੀ, ਇਹ ਰਾਣਾ ਬਾਈ ਹੈ ਜੀ।
ਮੈਂਬਰ ਸਰਪੰਚ ਨੇ ਤਾਂ ਸਾਰ
ਉਹ ਗਏ, ਉਹ ਦੇਖ, ਉਹ ਦੇਖ।
ਉਹ ਟਰੈਕਟਰ ਤੇ ਟਰਾਲੀ ਸੇਵਾਦਾਰੀ
ਸੇਵਾ ਉਹਦੀ ਦਸ ਲੀਟਰ ਡੀਜ਼ਲ ਦੀ
ਪੰਚਾਇਤ ਦੇ ਅਹੁਦੇ ਚੋਂ ਕੱਲਾ
ਦੀ
ਉਹ ਲੈਣ ਗਏ ਆ।
ਕਾਲਾ ਪਹੁੰਚਿਆ ਕੋਲੇ।
ਦਸ ਲੀਟਰ ਭੁੱਲਰ ਦੇ ਰਹੇ ਨੇ ਜੀ, ਦਸ ਲੀਟਰ ਤੇਲ ਟਰੈਕਟਰ ਵਿੱਚ ਪਾਉਣ ਦੀ ਖਾਤਰ ਦੇ ਰਹੇ ਆ ਜੀ, ਜੋ ਕਿ ਮਰੀਕ ਮਰੀਕ ਸਿੰਘ ਭੁੱਲਰ,
ਪੰਚਾਇਤ ਦੇ ਅਹੁਦੇ ਚੋਂ ਕੱਲਾ ਕਾਲਾ ਪਹੁੰਚਿਆ ਕੋਲੇ, ਬਾਕੀ ਨਹੀਂ ਕੋਈ ਆਇਆ ਹੈਗਾ।
ਉਹਦਾ ਅੱਧਾ ਟਰ- ਟਰੱਕ ਆ ਕਣਕ ਦਾ ਡਿਪੂ ਵਾਲੀ ਦਾ ਉਹ ਸੀ।
ਗੁਰੂ ਨਾਨਕ।
ਨਵੀਂ
ਲੈ ਵੀ ਮਿੱਤਰੋ, ਲਾਉਣ ਲੱਗੇ ਪਏ ਸੀ ਦਰਖਤ,
ਕਿਤੇ ਤੇਰਾ ਪਿੱਛੇ ਰਹਿ ਜੇ ਕੰਮ ਜਾ।
ਲਾ ਰਹੇ ਆ ਦਰਖਤ ਤੇ ਨਾਲ ਦੀ ਨਾਲ ਇੱਧਰਲੀ ਸਾਈਡ ਤੇ ਪਾਣੀ ਵੀ ਪਾਣਾ, ਟੈਂਕੀ ਹੈਗੀ ਆ ਸਾਡੇ ਕੋਲੇ ਪਾਣੀ ਪਾਉਣ ਵਾਲੀ ਟੈਂਕੀ। ਇਹ ਲਾ ਰਹੇ ਆ ਅਸੀਂ ਪੌਦੇ।
ਬਈ ਲਾਈ ਬਾਅਦ ਜੀ ਉਹ ਕਰਦੇ ਆ ਭਾਈ ਮਿੱਟੀ ਪਾ ਦੇ ਜੀ, ਬੰਦ ਕਰਦੇ ਯਾਰ।
ਆਪਣੀ ਪੈਪ ਦੱਸੀ ਬਈ ਨਵੀਂ। ਆ ਗਿਆ, ਆ ਗਿਆ। ਆ ਜਾ ਰੱਬਾ, ਆ ਜਾ ਓਏ, ਆ ਜਾ।
ਆ ਇੱਕ ਭਾਈ ਇੱਧਰ ਬਿਰਲੇ ਜੀ ਲਾ ਦੇ ਬਾਹਲੇ ਨਾ, ਇੱਥੇ ਲਾ ਦੇ ਇੱਕ।
ਮੈਂ ਕਿਹਾ ਤੇਰੇ ਯਾਰ ਵੀਡੀਓ ਲਾਈ ਜਾਂਦੇ ਫੋਟੋਆਂ, ਮੈਂ ਕਿਹਾ ਕੋਈ ਖਿੱਚਦਾ ਨਹੀਂਗਾ।
ਕੌਣ?
ਕਰਨੇ ਕਿ ਨਹੀਂ ਪਾਲੀ ਕਿ ਨਹੀਂ?
ਇਹਦਾ ਸ਼ਾਰਟ ਬਣਾ ਰਿਹਾ ਮੈਂ।
ਉਹ ਲੱਭੀ ਇਹ ਕਹਿੰਦੇ ਘੱਟ ਹੀ ਰੱਖਿਆ ਕਰਦੇ, ਮਿੱਟੀ ਪਾਉਣੀ ਪੈਂਦੀ ਆ।
ਬਾਹਲੇ ਡੂੰਘੇ ਆ।
ਓਏ ਅਸੀਂ ਐ ਪੱਟਿਆ ਨਾ, ਵਿੱਚ ਦਰਖਤ ਪੱਟੇ ਆ ਯਾਰ,
ਜਿੱਥੇ ਰੇਤਾ ਆ ਜਾਂਦਾ ਉੱਥੇ ਤਾਂ ਉਹੀ ਵਗ ਜਾਂਦਾ ਇਹ। ਆ ਨਵੀਂ ਮਿੱਟੀ ਆ, ਇੱਥੇ ਆਵੇ।
ਵਿੱਚ ਦਰਖਤ ਪੱਟੇ ਨਹੀਂ ਹੈਗੇ।
ਭਰਨੇ ਔਖੇ ਹੋ ਜਾਂਦੇ ਆ।
ਉਹ ਹਿਸਾਬ ਨਾਲ ਹੈ।
ਇੱਥੇ ਕਰਦੇ।
ਦਰਖਤ ਵੱਡੇ ਵੀ ਹੈਗੇ ਵਿੱਚ।
ਆ ਲੋ ਪੁੱਤ ਓਏ, ਆ ਖਾ ਲੋ, ਲੈ ਓਏ, ਆ ਲੋ ਚੰਗਾ।
ਇਹ ਪਿਆਰ ਹੁੰਦਾ ਨਾ ਖੜਕ।
ਉਹ ਦੂਜੀ ਚਲਾਈ ਨਹੀਂ ਦੁਬਾਰਾ ਕਿਤੇ। ਤੈਨੂੰ ਦੱਸ ਦੂੰ। ਆਪਾਂ ਹੀ ਮਿੱਟੀ ਪਾਈ ਹੈ।
ਮਿੱਟੀ ਪਾ
ਕੋਈ ਮਿੱਟੀ ਪਾ ਦੇ।
ਇੱਧਰ, ਮਿੱਟੀ ਪਾ, ਮੈਂ ਵੀਡੀਓ।
ਪੈਪ ਸਿੱਧੀ ਕਰੀ ਪੈਪ।